ਆਪਣੇ ਸਾਰੇ ਯਾਰਾਂ ਤੇ। ਬੌਪੁਰੀਆ ਹੁਸ਼ਿਆਰਾ ਗਰਾਊਂਡ ਦੇ ਵਿੱਚ ਆ ਗਿਆ, ਤਾੜੀਆਂ ਜ਼ੋਰਦਾਰ। ਇਹ ਹੁਸ਼ਿਆਰ ਸਿੰਘ ਹੈ, ਇਹ ਵੱਡੇ ਵੱਡੇ ਰੇਡਰਾਂ ਨੂੰ ਕਹਿ ਕਹਿ ਕੇ ਜੱਫੇ ਲਾਉਣ ਦਾ ਦਮ ਰੱਖਦਾ ਹੈ। ਦੋ ਕੁ ਦਿਨਾਂ ਤੋਂ ਹੁਸ਼ਿਆਰਾ ਰੈਸਟ ਤੇ ਚੱਲ ਰਿਹਾ ਹੈ। ਬੌਪੁਰ ਦੀ ਟੀਮ ਫਾਈਨਲ ਦੇ ਵਿੱਚ ਹੈ। ਸੂਬਾ ਸਿੰਘ ਨੈਣ ਦੇ ਪੁੱਤਰ ਨੇ ਵੱਡੇ ਵੱਡੇ ਰੇਡਰਾਂ ਦੇ ਰਾਹ ਬੰਦ ਕੀਤੇ ਹੈ। ਇਹ ਜਲਾਲਪੁਰੀਏ ਪਾਲੇ ਦਾ ਚਹੇਤਾ ਹੈ, ਇਹ ਬੱਗਿਆਂ ਵਾਲੇ ਦੁੱਲੇ ਦਾ ਚਹੇਤਾ ਹੈ, ਇਹ ਕਹਿੰਦੇ ਸੇਵਾ ਸਿੰਘ ਰਾਣੇ ਦਾ ਚਹੇਤਾ ਹੈ। ਮੇਨ ਸਟੇਜ ਤੋਂ ਖੱਬੇ ਪਾਸੇ ਬੌਪੁਰ ਹੈ। ਕੁਲਦੀਪ, ਗਰਾਊਂਡ ਕਲੀਅਰ ਕਰ ਦਿਓ ਮੇਰਾ ਵੀਰ ਬਣ ਕੇ। ਫਾਈਨਲ ਸ਼ੁਰੂ ਹੋ ਗਿਆ Ballan ਦੇ ਮੇਲੇ ਦਾ। ਇੱਕ ਪਾਸੇ ਕਹਿੰਦੇ ਜ਼ਿਲ੍ਹਾ ਰੂਪਨਗਰ ਦਾ ਵੱਡਾ ਪਿੰਡ ਬਰਸਾਲਪੁਰ ਕਬੱਡੀ ਦੀ ਦੁਨੀਆ ਦੇ ਵਿੱਚ, ਤੇ ਦੂਜੇ ਪਾਸੇ ਜ਼ਿਲ੍ਹਾ ਸੰਗਰੂਰ ਦਾ ਬੌਪੁਰ ਹੈ। ਉਧਰ ਆਸ਼ੀ ਫੌਜੀ Ballan ਵਾਲੇ ਵੱਲੋਂ ਅਗਲੇ ਸਾਲ ਐਲਈਡੀਆਂ ਦਿੱਤੀਆਂ ਜਾਣਗੀਆਂ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪਾਉਂਡ ਮੰਗਾ ਲਏ ਯੂਕੇ ਤੋਂ ਤੇ ਯੂ ਐਸ ਏ ਤੋਂ ਡਾਲਰ। ਕੱਪ ਮਿੱਤਰਾਂ ਦਾ ਵੇਖਣ ਲਈ ਤੂੰ ਵੀ ਘੁੰਮਦੀ ਬਿਊਟੀ ਪਾਰਲਰ। ਤਕੜਿਆਂ ਦੀ ਇਹ ਖੇਡ ਰਕਾਨੇ, ਮਾੜੇ ਭਾਰ ਨਾ ਸਹਿੰਦੇ। ਅੱਜ Ballan ਦੇ ਕੱਪ ਤੇ ਬਿੱਲੋ ਵੇਖੀ ਲਲਕਰੇ ਪੈਂਦੇ।
ਆਓ Ballan ਦੇ ਕੱਪ ਤੇ ਬਿੱਲੋ ਵੇਖ ਲਲਕਰੇ ਪੈਂਦੇ। ਪਹਿਲੀ ਕਬੱਡੀ ਪਾਉਣ ਦੇ ਲਈ ਰਕੇਸ਼ ਕਹਿੰਦੇ ਬੌਪਰ ਦੀ ਧਰਤੀ ਦਾ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਵੱਧ ਚੁੱਕਿਆ ਹੈ। ਮੀਰਪੁਰੀਏ, ਆਓ ਬੈਸਟਾਂ ਨੂੰ ਬੁਲਟ ਦਿੱਤੇ ਜਾਣਗੇ। ਕਹਿੰਦੇ ਬਰਸਾਲਪੁਰੀਏ ਅਰਸ਼ ਨੂੰ, ਕਹਿੰਦੇ ਅੰਮ੍ਰਿਤ ਨੂੰ, ਹੁਣ ਕੌਣ ਜਫਾ ਲਾਵੇਗਾ? ਮੀਰਪੁਰੀ ਇੱਕ ਨੂੰ ਕਰਕੇ ਟੱਚ, ਬੌਪੁਰੀਆ ਰਕੇਸ਼ ਕਹਿੰਦੇ ਪਹਿਲਾ ਡੇਢ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਗਿਆ। ਵੱਡੇ ਭਾਈ ਸ਼ੀਰਾ ਆ ਗਿਆ ਕਬੱਡੀ ਪਾਉਣ ਦੇ ਲਈ।
ਟਿੱਬਿਆਂ ਦਾ ਪੁੱਤ ਗਰਾਊਂਡ ਦੇ ਵਿੱਚ ਅਗਲੀ ਕਬੱਡੀ ਪਾ ਰਿਹਾ। ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਰੈਂਬੋ ਬੱਲ ਕਰਦੀ। Ballan ਵਾਲੇ ਕੱਪ ਉੱਤੇ ਉਹੀ ਹੋਣੀ ਐ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਇੱਕ ਪਾਸੇ ਬੂਟਾ ਨਦਾਣਾ, ਨਾਲ ਸੋਨੂ ਬੌਪਰੀਆ, ਨਾਲ ਬਲਕਾਰ ਹੁਸ਼ਿਆਰੇ ਦਾ ਵੀਰ, ਨਾਲ ਕਹਿੰਦੇ ਦਿਉਰੇ ਵਾਲਾ ਅਮਨਾ। ਮੇਰੇ ਮਿੱਤਰੋ, ਚਾਰੇ ਅਸਮਾਨੀ ਬਿਜਲੀ ਵਰਗੇ ਐ। ਅਸਮਾਨੀ ਬਿਜਲੀ ਜਦੋਂ ਧਰਤੀ ਤੇ ਡਿੱਗਦੀ ਐ, ਫਿਰ ਹਜ਼ਾਰ ਬੁਲਟ ਦਾ ਕਰੰਟ ਮਾਰਦੀ ਐ। ਅੱਜ ਦੁੱਗ ਦੁੱਗ ਦਿੱਤੇ ਜਾਣਗੇ, ਅੱਜ ਬੁਲਟ ਦਿੱਤੇ ਜਾਣਗੇ। ਓਏ Ballan ਦੇ ਮੇਲੇ ਤੇ ਇੱਕ ਲੱਖ ਤੇ ਪੌਣੇ ਲੱਖ ਦੀ ਟੱਕਰ ਚੱਲਦੀ ਐ।
ਆਓ ਬੁਲਟ ਦਿੱਤੇ ਜਾਣਗੇ। ਉਧਰ ਹਰਸ ਲਵਾਣਾ U S A, Ankit U S A ਤੇ ਵੱਡਾ ਭਰਾ ਸਾਡਾ ਕਾਲਾ ਮਾਲਵੇ ਵਾਲਾ ਕਹਿੰਦਾ ਵੀ ਦਿਉਰੇ ਵਾਲੇ ਅਮਨੇ ਦੇ ਤਿੰਨ ਜੱਫੇ ਗਿਆਰਾਂ ਸੌ ਰੁਪਏ ਦੇ ਹੋਣਗੇ। ਇਹ ਸਾਡੇ ਕਾਲੇ ਹੋਰਾਂ ਨੇ ਐਲਾਨ ਕਰਵਾਇਆ। ਆਓ ਅਰਸ਼ ਲਵਾਣੇ ਦੀਆਂ ਗੱਲਾਂ ਸਾਡੇ ਅੰਕਿਤ ਦੀਆਂ। ਪੀਣ ਵਾਲਾ ਪਾਣੀ ਪੁੱਜਦਾ ਕਰ ਦੋ ਜੀ, ਬੇਨਤੀ ਹੈ, ਮੈਚ ਬਹੁਤ ਤਕੜਾ ਹੈ। ਦੇਬਣ ਦੀ ਧਰਤੀ ਦਾ ਸਾਹਿਲ ਕਹਿੰਦੇ ਕਬੱਡੀ ਕਰ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ ਹੈ। ਮੀਰਪੁਰੀ ਇਹਦੇ ਨਾਲ ਟੱਕਰ ਪੈ ਗਈ। ਆਓ ਟੱਕਰ ਸਿਰੇ ਦੀ ਹੈ, ਪਰ ਦੇਬਣ ਵਾਲਾ ਕਹਿੰਦੇ ਭੱਜ ਗਿਆ ਮੇਰੇ ਮਿੱਤਰੋ ਖੇਡ ਗਰਾਊਂਡ ਦੇ ਵਿੱਚ। ਆਓ ਦੇਖ ਰਹੇ ਆ ਵੀ ਸਰਾਲੇ ਵਾਲਾ ਗੋਰਾ ਕਬੱਡੀ ਪਾ ਰਿਹਾ ਹੈ।
ਸਰਾਲੇ ਵਾਲੇ ਗੁਲਜ਼ਾਰ ਸਿੰਘ ਨਾਗਰੇ ਦਾ ਪੁੱਤਰ, ਬਾਪੂ ਹਜੂਰਾ ਸਿੰਘ ਦਾ ਪੋਤਰਾ ਗੋਰਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਵਿੱਚ Ballan ਹੁੰਦੀਆਂ ਗੱਲਾਂ ਸੋਹਣੇ ਯਾਰਾਂ ਦੀਆਂ, ਉਹ ਵਿੱਚ Ballan ਹੁੰਦੀਆਂ ਗੱਲਾਂ ਕਬੱਡੀ ਸਟਾਰਾਂ ਦੀਆਂ। ਇਹ ਕੁਲਦੀਪ ਗੁੱਜਰ ਦੇ ਯਾਰਾਂ ਦਾ ਮੇਲਾ। ਇੱਕ ਦੋ ਤਿੰਨ ਲਾਈਵ ਡਾਟ ਇਨ ਦੇ ਕੈਮਰੇ ਘੁੰਮਦੇ ਮਨਵੀ ਦੇ ਪਿਆਰੇ ਦੇ ਸਪੀਕਰ ਖੜਕਦੇ ਐ, ਇੱਕ ਲੱਖ ਤੇ ਪੌਣੇ ਲੱਖ ਦੇ ਲਈ ਬੈਸਟਾਂ ਦੇ ਲਈ ਦੁੱਗ ਦੁੱਗ ਦਿੱਤੇ ਜਾਣਗੇ। ਬੌਪੁਰੀਆ ਅਗਲੀ KABADDI ਪਾ ਰਿਹਾ ਚੱਠਿਆਂ ਵਾਲੇ ਐ।
ਲਓ ਰਕੇਸ਼ ਕਹਿੰਦੇ ਬਾਉਪੁਰ ਦੀ ਧਰਤੀ ਦਾ ਮੇਰੇ ਮਿੱਤਰੋ, ਹੁਸ਼ਿਆਰਾ ਵੀ ਪੁੱਜਾ ਹੋਇਆ, ਪਰ ਵੇਖਦੇ ਆ ਵੀ ਪਈ ਹੋਈ ਰੇਡ ਦੇ ਉੱਪਰ ਹੁਣ ਬਰਸਾਲਪੁਰੀਆ ਕਿਹੜਾ ਜਫਾ ਲਾ ਕੇ ਧੰਨ ਧੰਨ ਕਰਵਾਵੇਗਾ ਮੇਰੇ ਮਿੱਤਰੋ। ਉਹ ਟੱਕਰ ਸਿਰੇ ਦੀ ਹੈ ਮੇਰੇ ਵੀਰੋ, ਚਾਰ ਨੇ, ਚਾਰੇ ਦੇ ਚਾਰੇ ਤਿਆਰ। ਬਿੱਲਾ ਇੱਕ ਪਾਸੇ ਬਿੱਲਾ ਤੇ ਦੂਸਰੇ ਪਾਸੇ ਰਕੇਸ਼, ਉਹ ਭੱਜ ਗਿਆ ਮੇਰੇ ਮਿੱਤਰੋ, ਵੀ ਭੱਜਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ, ਵੀ ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ।
ਦੁਨੀਆ 'ਚ ਧੁੰਮ ਪੈ ਗਈ Ballan ਦੇ kabaddi cup ਦੀ। ਸ਼ੀਰਾ ਚੱਕ ਲਈ ਸ਼ੇਰ ਵਾਲਾ ਮੈਗਨਮ ਆਫਟਰ ਗੱਡੀ ਦਾ ਜੇਤੂ, ਬੁਲਟਾਂ ਦਾ ਜੇਤੂ, ਮੋਟਰਸਾਈਕਲਾਂ ਦਾ ਜੇਤੂ ਖੇਡ ਮੈਦਾਨ ਦੇ ਵਿੱਚ KABADDI ਪਾ ਰਿਹਾ ਹੈ। ਉਧਰ ਸਾਡਾ ਗੋਪੀ ਬੋਲੜੀ ਸਰਪੰਚ ਹੈ, ਨਾਲ ਅਮਰਤ ਹਾਜੀਪੁਰੀਆ ਹੈ, ਕੈਨੇਡਾ ਵਾਲਾ ਯਾਰ ਪੁੱਜਿਆ ਹੋਇਆ ਹੈ, ਤੇ ਤੇਜਿੰਦਰ ਢਿੱਲੋਂ ਦਾ, ਸਨੌਰ ਦੇ ਮੋਨੀ ਦਾ, ਦੇਵੀ ਗੜੀਏ ਹੈਪੀ ਦਾ। ਅੱਜ ਮੇਰੇ ਮਿੱਤਰੋ ਜ਼ੋਰ ਲੱਗਿਆ ਹੋਇਆ ਹੈ ਵੀ ਮੇਲਾ ਸਾਡੇ ਯਾਰ ਕੁਲਦੀਪ ਗੁੱਜਰ ਦਾ, ਮੇਲਾ Ballan ਵਾਲੇ ਯਾਰਾਂ ਦਾ ਮੇਰੇ ਮਿੱਤਰੋ। ਇੱਕ ਪਾਸੇ ਬਰਸਾਲਪੁਰੀ ਅਰਸ਼ ਹੈ, ਦੂਜੇ ਪਾਸੇ ਸਾਹਿਲ ਦੇਬੜ ਦੀ ਧਰਤੀ ਦਾ। ਹਰਿਆਣਾ ਤੇ ਪੰਜਾਬ ਦੀ ਟੱਕਰ Ballan ਦੇ ਵਿੱਚ ਪਈ ਹੋਈ ਹੈ। ਓਏ ਮਿੱਤਰਾਂ 'ਚ ਮਿੱਤਰਾਂ 'ਚ ਖੜਕ ਪਈ,
ਜਰਾ ਸੁਣ ਕੇ ਜਾਵੀਂ ਸਰਦਾਰਾ, ਉਹ ਮਿੱਤਰਾਂ 'ਚ ਮਿੱਤਰਾਂ 'ਚ ਖੜਕ ਪਈ, ਜਰਾ ਸੁਣ ਕੇ ਜਾਈ ਸਰਦਾਰਾ। ਹਰਸ ਲਵਾਣਾ ਅਮਰੀਕਾ, ਅੰਕਿਤ ਯੂ ਐਸ ਏ ਤੇ ਨਾਲ ਸਾਡਾ ਕਾਲਾ ਮਾਲਵਾ ਕਹਿੰਦਾ ਵੀ ਅਣਦਾਣੇ ਵਾਲੇ ਬੂਟੇ ਦੇ ਵੀ ਤਿੰਨ ਜਫੇ ਇਹਨਾਂ ਭਰਾਵਾਂ ਦੇ ਵੱਲੋਂ ਗਿਆਰਾਂ ਸੌ ਰੁਪਏ ਦੇ ਹੋਣਗੇ। ਵੱਡੇ ਮਾਣ ਅਣਦਾਣੇ ਵਾਲਿਆ, ਕਹਿੰਦੇ ਦਿਉਰੇ ਵਾਲੇ ਨੂੰ ਵੀ ਜੇ ਬੁਲਟ ਤੇ ਬਹਿਣਾ ਆ ਗੋਰਾ ਫੜਨਾ ਪੈਣਾ, ਆ ਸਰਾਲੇ ਵਾਲਾ ਉਹ ਫੜਨਾ ਪੈਣਾ। ਇੱਕ ਪਾਸੇ
ਬੂਟਾ ਕਰੂਗਾ ਕੰਮ ਕਸੂਤਾ, ਬੂਟਾ ਕਰੂਗਾ ਕੰਮ ਕਸੂਤਾ, ਸਰਾਲੇ ਵਾਲਾ ਗੋਰਾ ਉੱਡ ਗਿਆ। ਕਹਿ ਦੋ ਵੱਡੇ ਬੈਲੀਆਂ ਨੂੰ ਗੱਭਰੂ ਹਿੱਕ ਤਣ ਗਿਆ ਏ।
ਰੌਲਾ ਤੇ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਏ।
ਕਿਆ ਬਾਤ ਹੈ ਸੱਜਣ ਜੀ, ਮਸਲਾ ਬਣ ਗਿਆ ਏ। ਇਹ ਕਹਿੰਦੇ Ballan ਦੇ ਮੇਲੇ ਤੇ ਰੌਲੇ ਤੋਂ ਮਸਲਾ ਬਣ ਗਿਆ, ਅੱਜ ਬੁਲਟਾਂ ਦਾ ਮਸਲਾ ਬਣਿਆ ਹੈ ਮੇਰੇ ਮਿੱਤਰੋ। ਇੱਕ ਪਾਸੇ ਮੈਦਾਨ ਦੇ ਵਿੱਚ ਵੇਖਦੇ ਆ, ਇਹ ਮੀਰਪੁਰੀਆ, ਇਹ ਮਾਨਸਾ ਵਾਲਾ, ਇਹ ਗੱਲ ਗੱਲ ਤੇ ਅੜੀ ਪਗਾਉਂਦਾ, ਪਰ ਬੌਪੁਰੀਆ ਰਕੇਸ਼ ਵੀ ਕਿਸੇ ਦੇ ਨਾਲੋਂ ਘੱਟ ਨਹੀਂ, ਕਿ ਬੰਦੇ ਅਸੀਂ ਵੀ ਕਿਸੇ ਦੇ ਨਾਲੋਂ ਘੱਟ ਨਹੀਂ। ਤੂੰ ਜੱਜ ਮੂਹਰੇ ਮੁੱਕਰੀ ਨਾ,
ਫੁੱਲ ਪਿਆਰ ਦਾ ਮੋੜ ਦੂ ਜੱਟ ਨਹੀਂ, ਤੂੰ ਜੱਜ ਮੂਰੇ ਮੁੱਕਰੀ ਨਾ। ਲਾਓ ਸ਼ੀਰੇ ਦੀ KABADDI ਪੈ ਰਹੀ ਹੈ। ਪੀਣ ਵਾਲਾ ਪਾਣੀ ਬਾਈ ਜੀ ਗਰਾਊਂਡ ਦੇ ਵਿੱਚ ਪੁੱਜਦਾ ਕਰਦੀ ਹੈ ਖਿਡਾਰੀਆਂ ਦੇ ਲਈ। ਕਈ ਵਾਰੀ ਅਨਾਉਂਸ ਹੋ ਗਿਆ ਨਾਲ ਮੂੰਹ ਸਪਰੇ। ਇੱਕ ਪਾਸੇ ਬੂਟਾ, ਦੂਜੇ ਪਾਸੇ ਸ਼ੀਰਾ, ਸੰਗਰੂਰੀਏ ਦੀ ਟੱਕਰ ਕਹਿੰਦੇ ਮਾਨਸੇ ਵਾਲੇ ਦੇ ਨਾਲ। ਉਹ ਪੈ ਗਈ Ballan ਦੇ ਮੇਲੇ ਤੇ।
ਓਏ Ballan ਦੇ ਤੇ Ballan ਦੇ ਮੇਲੇ ਤੇ ਮਾਨਸਾ ਤੇ ਸੰਗਰੂਰ ਦੀ ਟੱਕਰ ਚੱਲਦੀ ਹੈ। ਮਾਲਵੇ ਦੀ ਹਾਰਟ ਬੀਟ ਜ਼ਿਲ੍ਹਾ ਸੰਗਰੂਰ ਹੈ, ਕਹਿੰਦੇ ਤੇ ਕਹਾਉਂਦਿਆਂ ਦੇ ਤੋੜੇ ਗਰੂਰ ਹੈ। ਮੌਂਟੀ ਅਮਰੀਕਾ ਦਾ, ਕੈਨੇਡਾ ਵਾਲੇ ਜੌਂਟੀ ਦਾ ਤੇ ਨਿਊਜ਼ੀਲੈਂਡ ਵਾਲੇ ਸੰਦੀਪ ਦਾ, ਨਾਲ ਸਾਡੇ ਬੋਲਣੀ ਵਾਲੇ ਸਰਪੰਚ ਗੋਪੀ ਦਾ, ਅਮਰਤ ਹਾਜੀਪੁਰੀਏ ਦਾ ਔਰ ਵਿਸ਼ੇਸ਼ ਤੌਰ ਤੇ ਤਜਿੰਦਰ ਢਿੱਲੋਂ ਹਰਾਂ ਦਾ, ਸਨੌਰ ਵਾਲੇ ਮੋਨੀ ਦਾ ਧੰਨਵਾਦ ਮੇਰੇ ਮਿੱਤਰੋ। ਇੱਕ ਪਾਸੇ ਅਰਸ਼ ਬਰਸਾਲਪੁਰੀਆ, ਰੁਕੀ ਵੇ ਰੁਕੀ ਵੇ ਰਾਹੀਆ ਜਾਣ ਵਾਲਿਆ, ਸੁਣ ਜਾਵੀ ਗੱਲ ਬਹੁਤ ਆਵੇ ਕਾਲਿਆ। ਇਹ ਬਰਸਾਲਪੁਰੀਆ, ਇਹ ਰੋਪੜ ਵਾਲਾ ਚੌਧਰੀ ਮਾਨ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੇ ਪੁੱਤਰ ਕਹਿੰਦੇ ਕੈਨੇਡਾ ਰਹਿੰਦੇ ਪ੍ਰਗਟ ਗੁੱਜਰ ਦਾ ਇਸ ਸਾਲ ਵੀ ਵੱਡਾ ਯੋਗਦਾਨ ਹੈ, ਅਗਲੇ ਸਾਲ ਵੀ ਵੱਖਰੀਆਂ ਗੱਲਾਂ ਹੋਣਗੀਆਂ। ਜੌਲੀ ਪ੍ਰਧਾਨ ਆੜਤੀ ਬਲਜੀਤ ਐਮਸੀ ਸਨੌਰ, ਹਰਮਨ ਫਤਿਹਪੁਰ, ਮੰਗਾ ਸਨੌਰ ਆੜਤੀ ਤੇ ਸੋਨੀ ਆੜਤੀ ਤੇ ਲੀਲੇ ਆੜਤੀ ਦਾ ਬਹੁਤ ਵੱਡਾ ਯੋਗਦਾਨ ਹੈ। ਗੋਰਾ ਸਨਾਲਾ KABADDI ਪਾ ਰਿਹਾ ਹੈ। ਦਿਉਰੇ ਵਾਲੇ ਅਮਨੇ ਨੇ ਚੋਟੀ ਦਾ ਜੱਫਾ ਲਾਇਆ ਹੈ। ਰਵੀ ਕਰੀ ਗੱਲ, ਰਕੇਸ਼ ਆ ਗਿਆ।
ਦਿਉਰੇ ਵਾਲਾ ਵੀ ਕਹਿੰਦੇ ਬਰਸਾਲਪੁਰੀ ਇਹਦੇ ਬਰਾਬਰ ਬਹਿ ਗਿਆ ਬੁਲਟ ਦੀ ਸੀਟ ਤੇ ਮੇਰੇ ਵੀਰੋ। ਪਰ ਵੇਖਦੇ ਉਧਰ ਸਾਡਾ ਹਰਸ ਲਵਾਣਾ ਯੂ ਐਸ ਏ ਤੇ ਨਾਲ ਕਹਿੰਦੇ ਕਾਲਾ ਮਾਲਵਾ ਮੇਰੇ ਵੀਰੋ ਅੰਕਿਤ ਯੂ ਐਸ ਏ ਵੱਲੋਂ ਗੋਰੇ ਦੀਆਂ ਰੇਡਾਂ ਦੇ ਵੀ ਵੱਡੇ ਮਾਨ ਹੋਣਗੇ।
ਬਰਸਾਲਪੁਰੀਏ ਅਰਸ਼ ਦੇ ਦੋ ਜੱਫੇ ਕੈਨੇਡਾ ਵਾਲਾ ਜੱਸ ਕਹਿੰਦਾ ਗਿਆਰਾਂ ਸੌ ਦੇ ਕਰ ਦਿਓ ਮੇਰੇ ਮਿੱਤਰੋ। ਇੱਕ ਮੀਰਪੁਰੀਆ, ਇਹ ਚੰਦਰਾ ਅੱਜ ਮਾਨਸਾ ਨੂੰ ਬੁਲਟ ਲਿਜਾਣ ਨੂੰ ਫਿਰਦਾ। ਇਹ ਕਹਿੰਦੇ ਪਟਿਆਲੇ ਤੋਂ ਬੁਲਟ ਮਾਨਸਾ ਲਿਜਾਣ ਨੂੰ ਫਿਰਦਾ।
ਹਾਂ, ਬੁਲਟ ਮਾਨਸਾ ਲਿਜਾਣ ਨੂੰ ਫਿਰਦਾ ਹਰਿਆਣੇ ਵਾਲਿਆ, ਹੋ ਜਾ ਕਿਹੜਾ। ਇੱਧਰ ਵੇਖਣਾ ਵੀ ਮੇਰੇ ਮਿੱਤਰੋ ਦਾਣੇ ਵਾਲਾ ਬੂਟਾ ਵੀ ਟੇਡਾ ਟੇਡਾ ਝਾਕਦਾ ਕਹਿੰਦੇ ਮੇਰੇ ਵੀਰੋ, ਬਲਕਾਰੇ ਵਰਗੇ, ਸੋਨੂ ਵਰਗੇ, ਅਮਨੇ ਵਰਗੇ, ਦਿਉਰੇ ਵਾਲਾ ਅਮਨਾ ਰਵੀ ਦਾ ਵੀਰ।
ਅਮਨਾ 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 ਖੜਕਾ ਤੜਕਾ ਕਰ ਗਿਆ ਮਾਨਸਾ ਤੇ ਕੈਥਲ ਦੀ ਟੱਕਰ ਪਟਿਆਲੇ ਦੇ Ballan ਦੇ ਵਿੱਚ ਪਈ ਹੋਈ ਆ ਮੇਰੇ ਮਿੱਤਰੋ। ਉਧਰ ਸਾਡੇ ਪ੍ਰੀਤ ਥਿੰਦ ਦਾ, ਨਾਲ ਕਹਿੰਦੇ ਤਜਿੰਦਰ ਢਿੱਲੋਂ ਐਮਸੀ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਅੱਜ ਦੇ ਮੇਲੇ ਦੇ ਲਈ ਹੈ। ਸਾਹਿਲ ਦੇਬਣ KABADDI ਪਾ ਰਿਹਾ ਹੈ।
ਲਓ ਸਾਹਿਲ ਕਹਿੰਦੇ ਦੇਬਣ ਦੀ ਧਰਤੀ ਦਾ KABADDI ਪਾਉਣ ਦੇ ਲਈ ਇਸ ਵੇਲੇ ਤਿਆਰ ਹੈ। ਲਓ ਵੇਖ ਰਿਹਾ ਇੱਕ ਪਾਸੇ ਅੰਮ੍ਰਿਤ ਹੈ, ਬਰਸਾਲਪੁਰੀਆ ਸਿਰਾ ਲਾ ਗਿਆ,
ਸਿਰਾ ਲਾ ਗਿਆ। ਅਮਰਤ ਹਾਜੀਪੁਰੀਆ ਕੈਨੇਡਾ ਵਾਲਾ ਕਹਿੰਦਾ ਸਰਾਲੇ ਵਾਲੇ ਗੋਰੇ ਦੀ ਆ KABADDI ਗਿਆਰਾਂ ਸੌ ਦੀ ਹੋਊਗੀ। ਉਧਰ ਰਵੀ ਯੂਕੇ, ਪਨੀਤ ਯੂਕੇ, ਯੋਗੀ ਯੂਕੇ, ਨੂਰ ਯੂਕੇ ਸਾਡੇ ਵੀਰ ਹੈ। ਇੰਗਲੈਂਡ ਵਾਲੇ ਵੀਰਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ। ਇਹ ਸਾਡੇ ਹਾਜੀਪੁਰੀਏ ਯਾਰ ਵੱਲੋਂ, ਅਮਰਤ ਕੈਨੇਡਾ ਵੱਲੋਂ ਗਿਆਰਾਂ ਸੌ ਦੀ KABADDI ਹੈ। ਇਹ ਕਹਿੰਦੇ ਮੇਰੇ ਮਿੱਤਰੋ ਗੋਰਾ ਸਰਾਲਾ KABADDI ਪਾ ਰਿਹਾ ਹੈ, ਗਿਆਰਾਂ ਸੌ ਪੁੱਜਦਾ ਹੋ ਗਿਆ। ਆਹ ਪੁਆਇੰਟ ਇਸ ਵਿੱਚ ਧਾਵੀ ਦਾ। ਅਗਲੀ ਰੇਡ ਪਾਉਣ ਦੇ ਲਈ ਰਕੇਸ਼ ਆ ਗਿਆ।
ਲਓ ਰਕੇਸ਼ ਆ ਗਿਆ ਬੌਪਰ ਦੀ ਧਰਤੀ ਦਾ ਮੇਰੇ ਮਿੱਤਰੋ, ਖੇਡ ਮੈਦਾਨ ਦੇ ਵਿੱਚ ਭਰਿਆ ਹੋਇਆ ਕਹਿੰਦੇ KABADDI ਪਾਉਣ ਦੇ ਲਈ ਖਨੌਰੀ ਇਲਾਕੇ ਦਾ ਹੈ, ਬੌਪਰ ਪਿੰਡ ਹੈ, ਮੀਰਪੁਰੀਆ ਮੀਰਪੁਰੀਆ। ਇੱਕ ਪਾਸੇ ਮਾਨਸੇ ਵਾਲਾ, ਦੂਜੇ ਪਾਸੇ ਕਹਿੰਦੇ ਸੰਗਰੂਰੀਆ। ਉਹ ਖੜਕਾ ਦਰਕਾ ਖੜਕਾ ਦਰਕਾ।
ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ Ballan ਦੇ ਵਿੱਚ ਹੋ ਗਿਆ ਮੇਰੇ ਮਿੱਤਰੋ।
ਸਿਰਾ ਸਿਰਾ ਸਿਰਾ,
ਓਏ ਬਾਈ ਮੈਚ ਕਿਵੇਂ ਲੱਗਦਾ?
ਕਿਆ ਬਾਤ ਹੈ, ਮੇਲਾ ਬਣ ਗਿਆ, ਕਹਿੰਦੇ ਮੇਲਾ ਬਣ ਗਿਆ Ballan ਦਾ ਮੇਰੇ ਵੀਰੋ।
ਮੇਲਾ ਬਣ ਗਿਆ Ballan ਦਾ। ਕੰਮ ਕਰ ਦੱਸ ਤੁਹਾਡਾ ਕੀ ਚੋਬਰੋ, ਹੱਲਾ ਗੁੱਲਾ ਰੱਖੀ ਦਾ ਕਰਾ ਕੇ ਸੋਹਣਿਓ। ਸ਼ੀਰਾ ਚੱਕਾਂ ਵਾਲਾ ਅਗਲੀ KABADDI ਪਾ ਰਿਹਾ ਹੈ। ਜਸ ਕੈਨੇਡਾ ਦਾ ਬਹੁਤ ਵੱਡਾ ਯੋਗਦਾਨ ਹੈ ਔਰ ਨਾਲ ਸਾਡੇ ਪ੍ਰੀਤ ਥਿੰਦ ਹਰਾਂ ਦਾ ਮੇਰੇ ਮਿੱਤਰੋ ਜ਼ੋਰ ਲੱਗਿਆ ਹੋਇਆ ਹੈ। ਉਹ
ਆਹ ਰੇਡ ਪੰਜ ਸੌ ਦੀ ਹੈ ਹਰਸ ਲਵਾਣਾ ਤੇ ਕਾਲੇ ਮਾਲਵੇ ਦੇ ਵੱਲੋਂ ਪੰਜ ਸੌ ਦੀ ਰੇਡ ਸਫਲ ਪਾ ਗਿਆ ਚੱਕਾਂ ਵਾਲਾ।
ਸ਼ੀਰਾ ਚੱਕ ਅਲੀ ਸ਼ੇਰ ਵਾਲਾ ਅਮਰੀਕਾ ਵਾਲੇ ਮੌਂਟੀ ਦਾ ਇੱਕ ਲੱਖ ਦਾ ਯੋਗਦਾਨ ਇਸ ਸਾਲ ਹੈ। ਅਮਰੀਕਾ ਦਾ ਮੌਂਟੀ ਕਹਿੰਦਾ ਡਾਲਰ ਅਗਲੇ ਸਾਲ ਵੀ ਅਮਰੀਕਾ ਤੋਂ ਆਉਣਗੇ। ਕੁਲਦੀਪ ਗੁੱਜਰ ਦੇ ਮੇਲੇ ਤੇ ਅਗਲੇ ਸਾਲ ਵੀ ਇੱਕ ਲੱਖ ਹੋਊਗਾ। ਅਰਸ਼ ਬਰਸਾਲਪੁਰੀਆ ਤੇ ਪ੍ਰਵੀਨ ਬੌਪਰ ਔਰ ਟੱਕਰ ਵੇਖਣ ਯੋਗ ਹੈ ਮੇਰੇ ਮਿੱਤਰੋ। ਇਹ ਬੌਪਰੀਏ ਰਾਮਦੀਆ ਸਿੰਘ ਮਲਕ ਦਾ ਪੁੱਤਰ ਹੈ, ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ। ਜੌਂਟੀ ਕੈਨੇਡਾ ਤੇ ਸੰਦੀਪ ਨਿਊਜ਼ੀਲੈਂਡ ਦੇ ਪਰਿਵਾਰ ਵੱਲੋਂ ਅੱਜ ਦੇ ਮੇਲੇ ਤੇ ਦੂਜਾ ਪ੍ਰਾਈਜ਼ ਪੌਣਾ ਲੱਖ ਰੁਪਇਆ ਸਪਾਂਸਰ ਹੈ ਤੇ ਮੌਂਟੀ ਯੂ ਐਸ ਏ ਦੇ ਪਰਿਵਾਰ ਵੱਲੋਂ ਇੱਕ ਲੱਖ ਰੁਪਇਆ ਪਹਿਲਾ ਪ੍ਰਾਈਜ਼ ਸਪਾਂਸਰ ਹੈ। ਸਰਾਲੇ ਵਾਲਾ ਗੋਰਾ ਅਗਲੀ KABADDI ਪਾ ਰਿਹਾ ਹੈ।
ਲਓ ਗੋਰੇ ਦੀ ਰੇਡ ਤੇ ਅਣਦਾਣੇ ਵਾਲਾ, ਅਣਦਾਣੇ ਵਾਲਾ ਬੂਟਾ ਕਹਿੰਦੇ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ ਟਰਾਈ। ਹਟ ਜੋ ਪਾਸੇ, ਹਟ ਜੋ ਪਾਸੇ, ਹਟ ਜੋ ਪਾਸੇ, ਮਸਲੇ ਬੁਲਟਾਂ ਦੇ ਐ, ਮਸਲੇ ਬੁਲਟਾਂ ਦੇ ਐ, ਮਸਲੇ ਬੁਲਟਾਂ ਦੇ ਆ, ਪ੍ਰੋਫੈਸਰ ਸਾਹਿਬ।
ਬੁਲਟਾਂ ਦੇ ਫੈਸਲੇ ਹੁੰਦੇ ਨੇ। ਜਸ ਕੈਨੇਡਾ ਤੇ ਪ੍ਰੀਤ ਥਿੰਦ ਕਹਿੰਦੇ ਆ ਵੀ ਅਗਲਾ ਜੱਫਾ ਬਰਸਾਲਪੁਰੀ ਅਰਸ਼ ਦਾ ਇੱਕ ਹਜ਼ਾਰ ਦਾ ਹੋਊਗਾ ਮੇਰੇ ਮਿੱਤਰੋ। KABADDI ਰਕੇਸ਼ ਬੌਪਰੀਆ ਪਾ ਰਿਹਾ ਹੈ।
ਲਓ ਰਕੇਸ਼ ਬਾਉਪੁਰੀਆ ਵਧਿਆ ਹੋਇਆ ਕਹਿੰਦੇ ਮੀਰਪੁਰੀਆ ਟੁੱਟ ਟੁੱਟ ਪੈਂਦਾ, ਮੀਰਪੁਰੀਆ ਓਏ ਅੱਜ ਟੁੱਟ ਟੁੱਟ ਪੈਂਦਾ। ਪੰਜ ਸੌ ਰੁਪਏ ਦੀ ਰੇਡ ਕਾਲਾ ਮਾਲਵਾ ਤੇ ਸਾਡਾ ਹਰਸ ਲਵਾਣਾ U S A, Ankit U S A ਵੱਲੋਂ ਪੰਜ ਸੌ ਪੂਜਾ ਹੋ ਗਿਆ।
ਮਾਨਸਾ
ਹਾਂਜੀ ਪ੍ਰੋਫੈਸਰ ਸਾਹਿਬ,
ਸ਼ੀਰਾ ਚੱਕ ਲਈ ਸ਼ੇਰ ਵਾਲਾ ਅਗਲੀ KABADDI ਪਾ ਰਿਹਾ। ਦਿਉਰੇ ਦਾ ਅਮਨ ਹੈ, ਬੌਪਰੀਆ ਸੋਨੂ ਹੈ, ਬੌਪਰੀਆ ਬਲਕਾਰਾ ਹੈ, ਅਣਦਾਣੇ ਵਾਲਾ ਬੂਟਾ ਹੈ। ਹੁਸ਼ਿਆਰਾ ਬੌਪਰੀਆ ਖੜਾ ਵੇਖਦਾ ਵੀ ਛੋਟੇ ਭਰਾਵਾਂ ਨੇ ਅੱਜ ਤੇ ਸਿਰਾ ਕਰਵਾਇਆ ਹੋਇਆ ਹੈ। ਆਹ ਮੇਰੇ ਮਿੱਤਰੋ ਕਮਾਲ ਹੋ ਗਈ ਹੈ, Ballan ਦੇ ਵਿੱਚ ਦੁਨੀਆ KABADDI ਤੇ ਦਿਆਲ ਹੋ ਗਈ ਹੈ।
ਆ ਜਫਾ ਵੀ ਪੰਜ ਸੌ ਦਾ ਕਾਲਾ ਮਾਲਵਾ ਤੇ ਹਰਸ ਅਮਰੀਕਾ ਦੇ ਵੱਲੋਂ ਅਣਦਾਣੇ ਵਾਲੇ ਬੂਟੇ ਦਾ ਕਹਿੰਦੇ ਮੇਰੇ ਵੀਰੋ ਆ ਜਫਾ ਵੀ ਪੰਜ ਸੌ ਦਾ ਹੈ। ਮੁੰਡੇ ਨੇ ਕਮਾਲ ਕਰ ਦਿੱਤੀ ਹੈ ਵੀ ਕਰਤਾ ਕਹਿਰ ਚੋਬਰਾਂ ਨੇ ਜਿਉਂ ਫੌਜ ਕਿਲੇ ਨੂੰ ਢਾਉਂਦੀ।
ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਸਾਹਿਲ ਦੇਵਨ ਇਸ ਸਮੇਂ ਅਗਲੀ KABADDI ਪਾ ਰਿਹਾ ਹੈ। ਬੁਲਟਾਂ ਦੇ ਫੈਸਲੇ ਹੋ ਜਾਣਗੇ। ਅੰਮ੍ਰਿਤ Barsalpuria, ਅਰਸ਼ Barsalpuria, ਇੱਕ ਮੀਰਪੁਰੀਆ, ਚਾਰ ਜਾਫੀ ਬਿੱਲੇ ਵਰਗੇ ਤਿਆਰ ਬਰ ਤਿਆਰ ਹੈ। ਮਾਨਸਾ ਵਾਲਾ ਅੜੀ ਕਰ ਗਿਆ, ਮਾਨਸਾ ਵਾਲਾ ਹਿੱਕ ਤੇ ਪਰੋਟਾ ਲਾ ਗਿਆ। ਓਏ ਸਾਹਿਲ ਦੇਵਨ ਮੇਰੇ ਮਿੱਤਰੋ,
ਓਏ ਬਾਈ ਮੈਚ ਕਿੱਦਾਂ ਲੱਗ
ਉਧਰ ਸਾਡੇ ਯਾਰ ਗੋਪੀ ਬੋਲਣੀ ਸਰਪੰਚ ਤੇ ਅਮਰਤ ਹਾਜੀਪੁਰ ਕੈਨੇਡਾ ਵੱਲੋਂ ਆਹ KABADDI ਵੀ ਗਿਆਰਾਂ ਸੌ ਦੀ ਹੈ। ਇਹ ਸਰਾਲੇ ਵਾਲਾ ਗੋਰਾ ਮੇਰੇ ਮਿੱਤਰੋ, ਇਹ ਗੁਲਜ਼ਾਰ ਸਿੰਘ ਨਾਗਰੇ ਦਾ ਪੁੱਤਰ ਹੈ, ਇਹ ਬਾਪੂ ਹਜੂਰਾ ਸਿੰਘ ਦਾ ਪੋਤਰਾ ਹੈ। ਗਿਆਰਾਂ ਸੌ ਦਿੱਤਾ ਜਾਣਾ ਹੈ। ਆਓ ਦਿਉਰੇ ਵਾਲਾ ਅਮਨਾ ਮੁਕਾਬਲਾ ਕਰਦਾ ਹੋਇਆ ਨੰਬਰ ਧਾਵੀ ਦਾ। ਰਵੀ ਕਰੀ ਗੱਲ ਸੁਣਿਆ।
ਆਓ ਰਕੇਸ਼ ਕਹਿੰਦੇ ਮੇਰੇ ਮਿੱਤਰੋ ਖੇਡ ਗਰਾਊਂਡ ਦੇ ਵਿੱਚ ਬੌਪਰੀਏ ਸੁਭਾਸ਼ ਦਾ ਪੁੱਤ ਕਹਿੰਦੇ KABADDI ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ। ਹੁਣ ਵੇਖਦੇ ਆ ਵੀ ਚਾਰੇ ਦੇ ਚਾਰੇ ਤਿਆਰ ਹੈ ਮੇਰੇ ਮਿੱਤਰੋ, ਕਿਹੜਾ ਨੌਜਵਾਨ ਟੁੱਟ ਕੇ ਲੱਗੇਗਾ, ਗੱਲਾਂ ਹੋਣਗੀਆਂ। ਲਓ ਖੇਡ ਗਰਾਊਂਡ ਦੇ ਵਿੱਚ ਵੀ ਇੱਥੇ ਹੋਣ ਸਲਾਮਾਂ ਜੁਰਤਾਂ ਨੂੰ, ਉਹ ਕੋਈ ਕਦਰ ਨਾ ਪੈਂਦੀ ਚੰਮਦੀ ਏ ਓਏ ਮਿੱਟੀ ਮਾਲਵੇ ਦੀ।
ਓ ਬੰਦੇ ਹੱਥ ਕਰਾਉਣੇ ਜੰਮਦੀ ਏ ਕੁੜੀਏ ਨੇ ਮਿੱਟੀ ਮਾਲਵੇ ਦੀ। ਅਮਰਤ Barsalpuria ਤੇ ਰਕੇਸ਼ ਬੌਪਰੀਆ। ਪੁਆਇੰਟ ਇਸ ਸਮੇਂ ਬਰਸਾਲਪੁਰ ਦੀ ਟੀਮ ਦਾ। ਇੱਕ ਪਾਸੇ ਪੁਆਧ ਦੀ ਟੀਮ ਖੇਡ ਰਹੀ ਹੈ, ਦੂਜੇ ਪਾਸੇ ਮਾਲਵੇ ਦੀ ਟੀਮ ਹੈ। ਧਰਤ ਜ਼ਿਲ੍ਹਾ ਪਟਿਆਲਾ ਦੇ Ballan ਪਿੰਡ ਦੀ ਹੈ। ਆਹ ਟਿੱਬਿਆਂ ਦਾ ਪੁੱਤ ਕਹਿੰਦੇ ਗਰਾਊਂਡ ਦੇ ਵਿੱਚ KABADDI ਪਾ ਰਿਹਾ ਹੈ। ਸ਼ੀਰਾ ਚੱਕਲੀ ਸ਼ੇਰ ਵਾਲਾ ਇਸ ਸਮੇਂ KABADDI KABADDI ਕਰਦਾ ਹੋਇਆ ਹੈ। ਫਾਈਨਲ ਬੁਲਟਾਂ ਦਾ ਚੱਲ ਰਿਹਾ ਹੈ। ਇਹ ਕੁਲਦੀਪ ਗੁੱਜਰ ਦੇ ਯਾਰਾਂ ਦਾ ਮੇਲਾ ਹੈ। ਇੱਕ ਪਾਸੇ ਦਿਉਰੇ ਵਾਲਾ ਅਮਨਾ ਮੁਕਾਬਲਾ ਕਰਦਾ ਹੋਇਆ ਹੈ, ਪਰ ਪੁਆਇੰਟ ਇਸ ਸਮੇਂ ਧਾਵੀ ਦਾ, ਨਾ ਮਾਲਵੇ ਦੀ, ਨਾ ਦੁਆਬੇ ਦੀ, ਨਾ ਮਾਝੇ ਦੀ, ਨਾ ਪੁਆਧ ਦੀ। ਅੱਜ ਗੱਲ ਚੱਲਦੀ ਆ ਰੰਗਲੇ ਪੰਜਾਬ ਦੀ।
ਓਏ ਅੱਜ ਗੱਲ ਚੱਲਦੀ ਆ ਰੰਗਲੇ ਪੰਜਾਬ ਦੀ ਧਰਤੀ ਹੈ ਮੇਰੇ ਮਿੱਤਰੋ। ਖੇਡ ਮੈਦਾਨ ਦੇ ਵਿੱਚ ਪ੍ਰਵੀਨ KABADDI ਪਾ ਰਿਹਾ ਹੈ। ਮੀਰਪੁਰੀਆ ਏਕਮ ਕਹਿੰਦੇ ਮੈਨੂੰ ਲੱਗਦਾ ਚੌਥਾ ਲਾ ਗਿਆ।
ਬੁਲਟ ਜਿੱਤਣ ਨੂੰ ਫਿਰਦਾ ਓਏ ਚੰਦਰਾ ਦੁੱਗ ਦੁੱਗ ਦਾ ਬਾਹਲਾ ਸ਼ਕੀਨ ਹੈ। ਇਹ ਬੁਲਟ ਜਿੱਤਣ ਨੂੰ ਫਿਰਦਾ, ਇਹ ਪਟਿਆਲੇ ਦੇ Ballan ਦੇ ਮੇਲੇ ਤੇ ਵੱਖਰੀਆਂ ਗੱਲਾਂ ਕਰਵਾਉਣ ਨੂੰ ਫਿਰਦਾ। ਗੋਰਾ ਸਰਾਲੇ ਵਾਲਾ ਬੱਜਾ ਹਿੱਕ ਚ ਗੋਲੀ ਦੇ ਵਾਂਗਰਾ। ਇੱਕ ਪਾਸੇ ਬੂਟਾ ਅਣਦਾਣੇ ਦਾ, ਜਾਫੀਆ ਟਿਕਾਣੇ ਦਾ।
ਬੂਟਾ ਅਣਦਾਣੇ ਦਾ, ਜਾਫੀਆ ਟਿਕਾਣੇ ਦਾ। ਉਧਰ ਕਾਲੇ ਮਾਲਵੇ ਦੇ ਵੱਲੋਂ ਹਰਸ ਲਵਾਣਾ ਅਮਰੀਕਾ ਦੇ ਵੱਲੋਂ ਪੰਜ ਸੌ ਕਹਿੰਦੇ ਏਕਮ ਦੇ ਲਈ ਪੁੱਜਦਾ ਹੋ ਗਿਆ ਮੇਰੇ ਵੀਰੋ। ਬੌਪਰੀਆ ਰਕੇਸ਼ ਫਿਰ ਅਗਲੀ KABADDI ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਤਿਆਰ ਹੈ। ਮੈਚ ਬਹੁਤ ਚੋਟੀ ਦਾ, ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਵੀ ਕਿਹਨੇ ਜਿੱਤਣਾ ਕਿਹਨੇ ਹਾਰਨਾ। ਇੱਕ ਪਾਸੇ ਮੈਂ ਵੇਖ ਰਿਹਾ ਵੀ ਪਈ ਹੋਈ ਰੇਡ ਦੇ ਉੱਪਰ ਅੰਮ੍ਰਿਤ ਵਰਗੇ, ਅਰਸ਼ ਵਰਗੇ, ਉਹ ਏਕਮ ਵਰਗੇ, ਬਿੱਲੇ ਵਰਗੇ ਚਾਰ, ਪਰ ਪੁਆਧ ਵਾਲੇ ਤੇ ਸਿਰਾ ਕਰੀ ਜਾਂਦੇ ਆ।
ਉਹ ਮੁੰਡੇ ਕਹਿੰਦੇ ਕਮਾਲ ਕਰੀ ਜਾਂਦੇ ਆ। ਅਮਰਤ Barsalpuria ਚੋਟੀ ਦਾ ਜੱਫਾ ਲਾਉਂਦਾ ਹੋਇਆ ਗੋਪੀ ਬੋਲਣੀ ਸਰਪੰਚ ਅਮਰਤ ਹਾਜੀਪੁਰ ਕੈਨੇਡਾ ਔਰ ਤਜਿੰਦਰ ਢਿੱਲੋਂ ਸਾਡੇ ਐਮਸੀ ਸਾਹਿਬ, ਮੋਨੀ ਸਨੌਰ ਦਾ, ਹੈਪੀ ਦੇਵੀਗੜ੍ਹ ਦਾ, ਸਾਰੇ ਭਰਾਵਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ। ਨਾਲ ਪ੍ਰੀਤ ਥਿੰਦ ਹੈ, ਨਾਲ ਜੱਸੀ ਕੈਨੇਡਾ ਔਰ ਰੇਡ ਪਾਉਣ ਦੇ ਲਈ ਸ਼ੀਰਾ ਚੱਕ ਲਈ ਸ਼ੇਰ ਵਾਲਾ। ਇੱਕ ਪਾਸੇ ਬੂਟਾ ਅਣਦਾਣਾ, ਨਾਲ ਸੋਨੂ ਬੌਪਰੀਆ, ਨਾਲ ਦਿਉਰੇ ਦਾ ਅਮਨਾ ਮੇਰੇ ਮਿੱਤਰੋ। ਪੁਆਇੰਟ ਇਸ ਸਮੇਂ ਧਾਵੀ ਦੇ ਲਈ ਬਰਸਾਲਪੁਰ ਦੀ ਟੀਮ ਦੇ ਲਈ ਜੁੜਦਾ ਹੋਇਆ ਹੈ। ਰਕੇਸ਼ ਬੌਪਰੀਆ ਅਗਲੀ KABADDI ਪਾ ਰਿਹਾ ਹੈ।
ਲਓ ਰਕੇਸ਼ ਦੀ ਰੇਡ, ਉਧਰ ਕਾਲਾ ਮਾਲਵਾ ਸਾਡਾ ਭਰਾ ਨਾਲ ਹਰਸ ਲਵਾਣਾ ਯੂ ਐਸ ਏ ਐਲਾਨ ਕਰਾਉਂਦੇ ਆ। ਇੱਕ ਮੀਰਪੁਰ ਦੇ ਹੁਣ ਤੋਂ ਦੋ ਜੱਫੇ ਗਿਆਰਾਂ ਸੌ ਦੇ ਹੋਣਗੇ ਸਾਡੇ ਭਰਾਵਾਂ ਦੇ ਵੱਲੋਂ, ਬਹੁਤ ਵੱਡੇ ਮਾਣ ਹੋਣਗੇ ਇੱਕ ਦੇ ਲਈ। ਪਰ ਰਕੇਸ਼ ਦੀ ਰੇਡ ਪਈ ਹੋਈ ਹੈ ਮੇਰੇ ਵੀਰੋ। ਹੁਣ ਚਾਰ ਚਾਰੇ ਦੇ ਚਾਰੇ ਤਿਆਰ, Barsalpuria ਹੋ ਗਿਆ ਪੂਰੇ।
ਅਰਸ਼ Barsalpuria ਕਮਾਲ ਦਾ ਜੱਫਾ ਲਾ ਗਿਆ ਹੈ। ਮੌਂਟੀ ਯੂ ਐਸ ਏ ਦੇ ਪਰਿਵਾਰ ਦਾ ਇੱਕ ਲੱਖ ਹੈ ਪਹਿਲਾ ਪ੍ਰਾਈਜ਼ ਹੈ। ਜੌਂਟੀ ਕੈਨੇਡਾ ਤੇ ਸੰਦੀਪ ਨਿਊਜ਼ੀਲੈਂਡ ਦਾ ਦੂਜਾ ਪ੍ਰਾਈਜ਼ ਪਚੱਤਰ ਹਜ਼ਾਰ ਹੈ। ਤੇ ਚੌਧਰੀ ਮਾਨ ਸਿੰਘ ਜੀ ਸਰਪੰਚ ਸਾਹਿਬ ਦੇ ਪੁੱਤਰ ਪ੍ਰਗਟ ਗੁੱਜਰ ਕੈਨੇਡਾ ਦਾ ਇਸ ਵਾਰ ਵੀ ਵੱਡਾ ਯੋਗਦਾਨ ਹੈ। ਗੱਲਾਂ ਅਗਲੇ ਸਾਲ ਵੀ ਵੱਡੀਆਂ ਹੋਣਗੀਆਂ। ਰੇਡ ਪਾਉਣ ਦੇ ਲਈ ਸਰਾਲੇ ਵਾਲਾ ਗੋਰਾ ਖੇਡ ਮੈਦਾਨ ਦੇ ਵਿੱਚ ਅੱਗੇ ਵੱਲ ਵਧਦਾ ਹੋਇਆ ਹੈ। ਇੱਕ ਪਾਸੇ ਦਿਉਰੇ ਦਾ ਅਮਨ ਹੈ, ਦੂਜੀ ਕਨੀ ਤੇ ਬੂਟਾ ਨਦਾਣੇ ਵਾਲਾ, ਨਾਲ ਸੋਨੂ ਹੈ, ਨਾਲ ਬਲਕਾਰ ਹੈ। ਉਹ ਗੋਰੇ ਦੀ ਟੱਕਰ ਨਦਾਣੇ ਦੇ ਬੂਟੇ ਦੇ ਨਾਲ ਪਈ ਹੋਈ ਹੈ। ਪੁਆਇੰਟ ਇਸ ਵਿੱਚ ਧਾਵੀ ਦੇ ਹਿੱਸੇ ਦੇ ਵਿੱਚ ਆ ਜੜਿਆ ਹੈ।
ਧਾਵੀ ਦਾ ਹੈ ਗੋਰੇ ਸਰਾਲੇ ਦੀ ਅਗਲੀ ਰੇਡ ਪੰਜ ਸੌ ਦੀ ਹੈ। ਸਾਡਾ ਹਰਸ ਲਵਾਣਾ ਯੂ ਐਸ ਏ ਤੇ ਕਾਲਾ ਮਾਲਵਾ ਮੇਰੇ ਵੀਰੋ। ਮੀਰਪੁਰੀਏ ਦੇ ਲਗਾਤਾਰ ਦੋ ਜੱਫੇ ਨਾਲ ਭਰਾਵਾਂ ਦੇ ਵੱਲੋਂ ਗਿਆਰਾਂ ਸੌ ਦੇ, ਗਿਆਰਾਂ ਸੌ ਗਿਆਰਾਂ ਸੌ। ਇੱਕ ਪਾਸੇ ਬੌਪਰੀਆ ਪ੍ਰਵੀਨ ਹੈ, ਦੂਸਰੇ ਪਾਸੇ ਮਾਨਸੇ ਵਾਲਾ। ਓਏ ਅੱਜ ਬੁਲਟ ਜਿੱਤਣ ਨੂੰ ਫਿਰਦਾ।
ਓਏ ਚੰਦਰਾ ਦੁੱਗ ਦੁੱਗ ਜਿੱਤਣ ਨੂੰ ਫਿਰਦਾ, ਘੁੰਮਣ ਘਮਾਉਣ ਨੂੰ ਤੇ ਥਾਰ ਰੱਖੀ ਐ, ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ। ਉਹ ਕਹਿੰਦਾ ਪਟਾਕੇ ਪਵਾਉਣੇ ਐ ਮੇਰੇ ਮਿੱਤਰੋ, ਸਿਰਾ ਕਰਵਾ ਕੇ ਜਾਣਾ ਹੈ, ਫਿਰ ਦੁਨੀਆ ਦੇ ਵਿੱਚ ਗੱਲਾਂ ਹੋਣਗੀਆਂ, ਇਸ ਇਲਾਕੇ ਦੇ ਖੁੰਡਾਂ ਤੇ ਚਰਚਾ ਹੋਊਗੀ ਵੀ ਕੁਲਦੀਪ ਗੁੱਜਰ ਨੇ kabaddi cup ਕਰਵਾਇਆ, ਦੁੱਗ ਦੁੱਗ ਕੌਣ ਜਿੱਤ ਕੇ ਲੈ ਗਿਆ। ਆਓ ਸ਼ੀਰਾ ਚੱਕ ਲਈ ਸ਼ੇਰ ਵਾਲਾ ਨੰਬਰ ਜੋੜ ਗਿਆ। ਪੁਆਇੰਟ ਇਸ ਸਮੇਂ ਬਰਸਾਲਪੁਰ ਦਾ। ਇਹ ਰਕੇਸ਼ ਬੌਪਰੀਆ, ਇਹਨੇ ਮੋਟਰਸਾਈਕਲ ਵੀ ਜਿੱਤੇ ਐ, ਇਹਨੇ ਬੁਲਟ ਵੀ ਜਿੱਤੇ ਐ, ਇਹਨੇ ਫੋਰ ਟਰੈਕਟਰ ਵੀ ਜਿੱਤੇ ਐ। ਅਰਸ਼ ਬਰਸਾਲਪੁਰੀਏ ਨਾਲ ਪੇਚਾ ਪੈ ਗਿਆ। ਨੰਬਰ ਰਕੇਸ਼ ਦਾ, ਪੁਆਇੰਟ ਇਸ ਸਮੇਂ ਬੌਪਰ ਦਾ, ਰਵੀ ਇੰਗਲੈਂਡ ਦਾ, ਪਨੀਤ ਇੰਗਲੈਂਡ ਦਾ, ਯੋਗੀ ਇੰਗਲੈਂਡ ਦਾ, ਇੰਗਲੈਂਡ ਵਾਲੇ ਨੂਰ ਦਾ ਤੇ ਕਰਨ ਯੂਕੇ ਹਰਾਂ ਦਾ ਬਹੁਤ ਵੱਡਾ ਯੋਗਦਾਨ ਅੱਜ ਦੇ ਮੇਲੇ ਦੇ ਲਈ। ਸ਼ੀਰੇ ਦੀ KABADDI ਹੈ।
ਲਓ ਸ਼ੀਰੇ ਦੀ ਰੇਡ ਹੈ, ਤਕੜਾ ਮੈਚ ਆ। ਆ ਮੈਚ ਕਹਿੰਦੇ YouTube ਤੇ ਕੱਟ ਕੱਟ ਕੇ ਪਾਇਆ ਜਾਊ ਬੋਪਰੀਓ, ਫੜ ਲੋ ਤਿਆਰੀ, ਫੜ ਲੋ ਤਿਆਰੀ। ਪਰ ਟੱਚ ਕਹਿੰਦੇ ਡਬਲ ਹੋ ਗਿਆ, ਪੁਆਇੰਟ ਸ਼ੀਰੇ ਦੇ ਖਾਤੇ ਵਿੱਚ ਜੁੜਦਾ ਹੋਇਆ। ਚੱਕ ਲਈ ਸ਼ੇਰ ਦਾ ਸ਼ੀਰਾ ਇੱਕ ਚੋਟੀ ਦਾ ਨੰਬਰ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਿਆ।
KABADDI ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਵੇਖਦਾ ਜਮਾਨਾ ਸਾਰਾ ਖੜ ਖੜ ਕੇ। ਸਿਰੇ ਦੀ ਬਾਜੀ ਹੈ, ਸਿਰੇ ਦੀ ਟੱਕਰ ਹੈ Ballan ਦੇ ਵਿੱਚ। ਪਿੰਡ ਬੱਲਾ ਹੁੰਦੀਆਂ ਗੱਲਾਂ ਸੋਹਣੇ ਯਾਰਾਂ ਦੀਆਂ, ਪਿੰਡ ਬੱਲਾ ਹੁੰਦੀਆਂ ਗੱਲਾਂ ਕਬੱਡੀ ਸਟਾਰਾਂ ਦੀਆਂ। ਕੁਲਦੀਪ ਗੁੱਜਰ ਦੇ ਸਾਰੇ ਯਾਰ ਅੱਜ ਵਧਾਈ ਦੇ ਹੱਕਦਾਰ ਨੇ। ਮਨੀ ਘਨੌਰੀ ਜੀ, ਸਕੋਰ ਕਿੰਨੇ ਆ ਤੁਹਾਡੇ ਸਕੋਰ ਬੋਰਡ ਤੇ, ਜਰੂਰ ਸਾਨੂੰ ਦੱਸੋ ਇੱਕ ਵਾਰੀ। ਮਨੀ ਮਨੀ ਘਨੌਰੀ ਜੀ ਨੰਬਰ ਦੱਸਿਓ। ਮਨੀ, ਇੱਕ ਮਨੀ ਘਨੌਰੀ ਹੈ, ਇੱਕ ਮਨੀ ਕਾਤਰੋਂ ਹੈ। ਮਨੀ ਪੈਸਾ, ਮੰਨਿਆ ਕਿ ਪੈਸਾ ਜ਼ਿੰਦਗੀ ਦੀ ਲੋੜ ਹੈ ਪਰ ਜ਼ਿੰਦਗੀ ਨਹੀਂ। ਮਨੀ ਦੱਸੀ ਕਿੰਨੇ ਸਕੋਰ ਹੈ? ਸਾਢੇ ਗਿਆਰਾਂ ਨੰਬਰ ਹੁਣ ਤੱਕ ਬੌਪੁਰ ਦੇ ਨੇ ਤੇ ਪੱਚੀ ਨੰਬਰ ਬਰਸਾਲਪੁਰ ਦੇ ਨੇ।
ਮੈਚ ਸਮਾਪਤ ਹੈ।
ਬਾਈ ਹਰਾਂ ਨੇ ਅਮਰਤਰ ਨੇ ਇਕੱਤੀ ਸੌ ਲਾਇਆ ਸੀਗਾ। ਅਮਰਤ ਮੈਚ ਮੁੱਕ ਗਿਆ ਸੁਣਿਆ। ਬਾਈ ਕਹਿੰਦਾ ਵੀ ਦੋਨੋਂ ਟੀਮਾਂ ਨੂੰ ਪੰਦਰਾਂ ਪੰਦਰਾਂ ਸੌ ਕਰ ਦਿਓ। ਅਮਰਤੁਰੀ ਸਾਡੇ ਵੀਰ ਹੈ, ਅਮਰਤ ਹਾਜੀਪੁਰ ਕੈਨੇਡਾ, ਗੋਪੀ ਬੋਲੜੀ ਸਰਪੰਚ, ਤਜਿੰਦਰ ਢਿੱਲੋਂ ਐਮਸੀ, ਮੋਨੀ ਸਨੌਰ, ਹੈਪੀ ਦੇਵੀਗੜ੍ਹ, ਜਸ ਕੈਨੇਡਾ ਔਰ ਸਾਰੇ ਸਾਡੇ ਭਰਾਵਾਂ ਦਾ, ਮੌਂਟੀ ਯੂ ਐਸ ਏ ਦਾ, ਜੌਂਟੀ ਕੈਨੇਡਾ ਦਾ, ਸੰਦੀਪ ਨਿਊਜ਼ੀਲੈਂਡ ਦਾ ਬਹੁਤ ਬਹੁਤ ਧੰਨਵਾਦ। ਰਵੀ ਰਿਜ਼ਲਟ ਜ਼ਰੂਰ ਬੋਲ ਦਿਓ।
ਰਿਜ਼ਲਟ ਜਿਹੜਾ ਫਸਟ ਟੀਮ ਆਪਣਾ ਬਰਸਾਲਪੁਰ ਦੀ ਹੈ ਪੱਚੀ ਪੁਆਇੰਟ ਹੈ, ਸਾਢੇ ਗਿਆਰਾਂ ਪੁਆਇੰਟ ਬੌਪਰ ਦੇ, ਬੌਪਰ ਦੀ ਟੀਮ ਸੈਕਿੰਡ ਹੈ।
ਕਸ਼ਮੀਰ ਜੀ ਦਿਓ ਰਿਜ਼ਲਟ, ਕਿਹੜਾ ਮੁੰਡਾ ਅੱਜ ਦੇ ਟੂਰਨਾਮੈਂਟ ਦਾ ਬੈਸਟ ਬਣਿਆ? ਮਾਸਟਰ ਬਾਲ ਕਿਸ਼ਨ ਜੀ ਸਾਨੂੰ ਜਾਣਕਾਰੀ ਦੇਣਗੇ Ballan ਦੇ kabaddi cup ਤੋਂ। ਮਾਸਟਰ ਜੀ ਇੱਧਰ ਦੱਸਿਓ ਕਿਹੜੀ ਕਿਹੜੇ ਮੁੰਡੇ ਦੇ ਕਿੰਨੇ ਨੰਬਰ ਹੈ? ਚੱਕ ਅਲੀ ਸ਼ੇਰ ਦੇ ਸ਼ੀਰੇ ਨੇ Ballan ਦੇ kabaddi cup ਦੇ ਦਸ ਕਬੱਡੀਆਂ ਪਾਈਆਂ, ਨੌ ਨੰਬਰ ਲਏ ਆ ਤੇ ਬੁਲਟ ਦਾ ਜੇਤੂ ਬਣ ਗਿਆ ਮੇਰੇ ਮਿੱਤਰੋ। ਤੇ ਟੀਮ ਦੀ ਸਹਿਮਤੀ ਦੇ ਨਾਲ ਗੋਰਾ ਸਰਾਲੇ ਵਾਲਾ ਵੀ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਹੈ। ਮੀਰਪੁਰੀਏ ਏਕਮ ਨੇ ਨੌ ਟੱਚ ਲੈ ਕੇ ਪੰਜ ਜੱਫੇ ਲਾਏ ਆ Ballan ਦੇ kabaddi cup ਦਾ ਬੈਸਟ ਜਾਫੀ ਕਹਿੰਦੇ ਇੱਕ ਮੀਰਪੁਰੀਆ ਤੇ ਟੀਮ ਦੀ ਸਹਿਮਤੀ ਦੇ ਨਾਲ ਅੰਮ੍ਰਿਤ ਬਰਸਾਲਪੁਰੀਆ ਵੀ ਸਾਂਝੇ ਤੌਰ ਤੇ ਬੈਸਟ ਜਾਫੀ ਹੈ।
ਦੋਨੋਂ ਬੁਲਟ ਕਹਿੰਦੇ ਮਾਨਸੇ ਵਾਲੇ ਲੈ ਗਏ ਮੇਰੇ ਵੀਰੋ, ਤਾੜੀਆਂ ਮਾਰ ਦੋ ਜ਼ੋਰਦਾਰ।
ਕਿਆ ਬਾਤ ਹੈ। ਬਾਈ ਕਹਿੰਦਾ ਪਿਛਲੇ ਸਾਲ ਜਦੋਂ kabaddi cup ਹੋਇਆ ਉਦੋਂ ਵੀ ਇੱਕ ਬੁਲਟ ਜਿੱਤ ਕੇ ਲੈ ਗਿਆ ਸੀਗਾ। ਲੈ ਵੀ ਰਵੀ ਆਈ ਮੈਕ ਤੇ।
ਹਾਂਜੀ ਹਾਂਜੀ, ਇਧਰ ਸਾਡਾ ਕਾਲਾ ਕਹਿੰਦਾ ਵੀ ਅਮਨ ਦਿਉਰੇ ਦਾ ਵੀ ਮਾਨ ਸਨਮਾਨ ਕੀਤਾ ਜਾਵੇਗਾ। ਹਰਸ ਲਵਾਣਾ ਯੂ ਐਸ ਏ ਤੇ ਕਾਲੇ ਮਾਲਵੇ ਦੇ ਵੱਲੋਂ ਦਿਉਰੇ ਵਾਲੇ ਅਮਨੇ ਦਾ ਜਿਹੜਾ ਮਾਨ ਸਨਮਾਨ ਕੀਤਾ ਜਾਵੇਗਾ। ਬਾਈ ਜੀ ਆਓ ਹੁਣ ਟੀਮਾਂ ਆਪਣਾ ਪ੍ਰਾਈਜ਼ ਲੈ ਲੈਣ। ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਆਪਣਾ ਮਾਨ ਸਨਮਾਨ ਪ੍ਰਾਪਤ ਕਰ ਲੈਣ, ਬੇਨਤੀ ਹੈ।